ਲੈ ਵੀ ਇੱਧਰ ਨੂੰ ਬਾਹਲਾ ਜਾਵੜਾ ਟਰੈਕਟਰ, ਹੁਣ ਕੱਲਾ ਟਰੈਕਟਰ ਕੱਢਣਾ ਪਊ ਪਹਿਲਾਂ ਟੋਚਨ ਪਾ ਕੇ। ਢਲਾਣ 'ਚ ਟਰੈਕਟਰ ਮੁੜਿਆ ਨੀਗਾ, ਮਿੱਟੀ ਵਾਲੀ ਸਿੱਟੀ ਹੋਈ ਆ ਇੱਥੇ। ਇੱਧਰ ਭਰਤ ਪਾਤੀ, ਇੱਧਰੋਂ ਨੀਵਾਂ ਕਰਤਾ, ਲਾਂਘਾ ਥੋੜਾ ਰਹਿ ਗਿਆ।
ਮੈਂ ਤੇ ਮੇਰਾ ਚਾਚਾ ਚੱਲੇ ਆ ਬੋਰ ਦਾ ਸਮਾਨ ਲੈਣ, ਖੇਤ ਬੋਰ ਕਰਨਾ ਜੀ ਆਪਾਂ।
ਪਹਿਲਾਂ ਵਾਲਾ ਆਪਣਾ ਜਿਹੜਾ ਬੋਰ ਸੀਗਾ ਬਰੇਤੀ ਕੱਢਣ ਲੱਗ ਗਿਆ ਸੀ, ਪਾਣੀ ਮਾੜਾ ਸੀਗਾ, ਫਸਲ ਮਾਰਨ ਹੋ ਜਾਂਦੀ ਹੈ। ਤੇ ਇੱਕ ਆਪਣਾ ਜਿਹੜਾ ਰਹਿੰਦਾ ਖੂੰਹਦਾ ਟਰਾਂਸਫਾਰਮਰ ਚੋਰੀ ਕਰਕੇ ਲੈ ਗਏ। ਇਹ ਹੁਣ ਕੋਠਾ ਵਗੈਰਾ ਚੱਕ ਦੇਣਾ ਆਪਾਂ, ਇੱਧਰ ਪਾਵਾਂਗੇ ਤੇ ਜਿਹੜਾ ਵਧੀਆ ਬਣਾਵਾਂਗੇ ਡਿੱਗੀ।
ਚੋਰ ਪਰਖਿਆ ਜਾਣਾ ਟਰੈਕਟਰ ਦਾ ਜ਼ੋਰ, ਇਹ ਲੈ ਜਾ ਵੀ ਚੋਬਰਾ ਲੈ ਜਾ ਖਿੱਚ ਕੇ, ਪਰ ਓਟੇ ਲੱਗ ਗਿਆ ਟਰੈਕਟਰ ਤੋਂ ਖਿੱਚੀ ਨਹੀਂ ਗਈ, ਓਟੇ ਕੱਢ ਕੇ ਖਿੱਚਾਂਗੇ।
ਨਾਲ ਤਾਂ ਇਹੀ ਮਸ਼ੀਨ ਮਸ਼ੀਨ ਪਾਈਪਾਂ ਲਾ ਦਿੰਦੀ ਆ, ਇਹੀ ਮਸ਼ੀਨ ਆ ਬੋਰ ਕਰ ਦਿੰਦੀ ਆ ਜ਼ਮੀਨ 'ਚ।
ਹਾਂਜੀ ਵੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਸੋ ਅੱਜ ਆਪਾਂ ਲੈਣ ਚੱਲੇ ਹਾਂ ਬੋਰ ਦਾ ਸਮਾਨ, ਖੇਤ ਬੋਰ ਕਰਨਾ ਜੀ ਆਪਣਾ। ਪਾਣੀ ਜਿਹੜਾ ਹੋ ਗਿਆ ਮਾੜੇ ਤੇ ਡੂੰਘਾ ਬੋਰ ਕਰਨਾ। ਸੋ ਆਹ ਟਰਾਲਾ ਪਾ ਰਹੇ ਹਾਂ ਤੇ ਸਾਰਾ ਅੱਗੇ ਤੁਹਾਨੂੰ ਦਿਖਾਉਣੇ ਇਸ ਵੀਡੀਓ 'ਚ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜੀ।
ਲੈ ਵੀ ਮਿੱਤਰੋ, ਆਪਣਾ ਸਕੋਟ ਵੀ ਪਹੁੰਚ ਗਿਆ, ਟਰਾਲਾ ਮੈਂ ਛੱਡਤਾ ਤੇ ਟਰਾਲੇ ਪਿੱਛੇ ਪਹਿਲਾਂ ਪਾਉਣੀ ਇਹਨਾਂ ਦੀ ਟਰਾਲੀ ਜੀ ਨਿੱਕੀ ਜੀ। ਤੇ ਆਪਾਂ ਕਰਾ ਰਹੇ ਹਾਂ ਬਾਈ ਬੋਕੀ ਵਾਲਾ ਬੋਰ, ਪੰਜ ਸੌ ਫੁੱਟ ਦੇ ਤਵੇ ਕਰਾਵਾਂਗੇ। ਪਾਣੀ ਹੋ ਗਿਆ ਮਾੜੇ ਤੇ ਆਹ ਪਾਈਪਾਂ ਆਪਾਂ ਲੱਦ ਕੇ ਲੈ ਕੇ ਜਾਣੀ ਆ। ਆਹ ਬਾਤ ਰੇਹੜੀ ਦੀ, ਪਹਿਲਾਂ ਤਾਂ ਰੇਹੜੀ ਛੱਡ ਕੇ ਆਉਣੇ ਆ ਮਿੱਤਰੋ ਖੇਤ, ਉਸ ਤੋਂ ਬਾਅਦ ਪਾਈਪਾਂ ਲੈ ਕੇ ਜਾਣਾ, ਮਸ਼ੀਨ ਲੈ ਕੇ ਜਾਵਾਂਗੇ ਤੇ ਪਾਣੀ ਚੱਕਦਾ ਕਰ ਦਿਆਂਗੇ। ਇਹ ਵੀ ਮਸ਼ੀਨ ਦੇ ਉੱਪਰ ਲੱਗਦਾ ਹੋਣਾ ਵਜਨ ਵਜਨ ਪਾਉਣ ਵਾਸਤੇ, ਸਾਰਾ ਸਿਸਟਮ ਹੋਊਗਾ ਇਹਨਾਂ ਦਾ। ਤੇ ਸਾਰੇ ਬਲੌਗ ਹੁਣ ਆਪਾਂ ਖੇਤ ਹੀ ਪਾਇਆ ਕਰਨੇ, ਕਿਉਂਕਿ ਯਾਰ ਬਾਹਲਾ ਬਿਜੀ ਚੱਲੀ ਜਾਂਦਾ ਸ਼ਡਿਊਲ ਜਾਂ ਵੀਡੀਓ ਬਣਾਉਣ ਵੀ ਨਹੀਂ ਜਾਇਆ ਜਾ ਰਿਹਾ ਹਨਾ, ਤੇ ਇੱਦਾਂ ਕਰਕੇ। ਤੇ ਆਹ ਹੁਣ ਛੱਡ ਕੇ ਉਸ ਤੋਂ ਬਾਅਦ ਲੈ ਕੇ ਆਉਣੇ ਫਿਰ ਆਪਾਂ ਟਰਾਲੇ ਮਗਰ ਪਾ ਕੇ ਤਰ੍ਹਾਂ ਪਾਈਪਾਂ ਲੈ ਕੇ ਚੱਲਦੇ ਹਾਂ। ਪਤਾ ਨਹੀਂ ਇੱਥੋਂ ਮੁੜੂ ਕੇ ਨਾ, ਪਹਿਲਾਂ ਵੀ ਮੋੜ ਤੋਂ ਕਾਫੀ ਮੁੜ ਕੇ ਲਿਆਇਆ ਹੈਗਾ, ਉਹ ਉੱਥੋਂ ਦੇਖਦੇ ਹਾਂ ਮੁੜਦਾ ਕਿ ਨਾ। ਖਾਸਾ ਲੰਮਾ ਸਿਸਟਮ ਜਿਹਾ।
ਇਹ ਲੈ, ਮੈਨੂੰ ਲੱਗਦਾ ਡਿੱਗ ਪੈਣਾ ਇਹਨੇ ਇੱਥੇ, ਬੈਕ ਕਰਨਾ ਪੈਣਾ ਇੱਥੋਂ, ਫਿਰ ਇੱਧਰ ਨੂੰ ਮੋੜਨਾ ਹੈਗਾ। ਹੁਣ ਠੀਕ ਆ, ਇੱਥੋਂ ਦਾ ਕੋਈ ਚੱਕਰ ਨਹੀਂ, ਇੱਥੋਂ ਦਾ ਕਣਕ ਵਿੱਚ ਵੀ ਨਹੀਂ ਡਿੱਗੇਗਾ, ਇੰਨਾ ਕੁ ਤਾਂ ਚੱਲਦਾ ਹੀ ਜਾਊ। ਲਓ ਜੀ, ਫਾਈਨਲੀ ਪਹੁੰਚ ਹੀ ਗਏ ਖੇਤ। ਬੋਰ ਵੀ ਦਿਖਾਉਣਾ ਕਿੱਥੇ ਕਰਨਾ, ਵੈਸੇ ਬਲੌਗ ਆਉਂਦੇ ਹੀ ਰਿਹਾ ਕਰਨਗੇ ਹੁਣ। ਲਓ ਪਹਿਲਾਂ ਤਾਂ ਖੁੱਲਾ ਰੱਖੀਏ ਇਹਦਾ। ਹੁਣ ਟਰਾਲੀ ਦੀ ਤਰ੍ਹਾਂ ਜਿਵੇਂ ਟਰਾਲੀ ਛੱਡਣੀ ਆ ਉਵੇਂ ਗਾਂਹ ਕਰਕੇ ਥੋੜਾ ਜਿਹਾ। ਚਲੋ ਲਓ, ਇਹਦੇ ਉਹ ਹੈ ਨੀ ਗੀ ਹੁੱਕ ਆ, ਦੂਜੀ ਡਈ ਹੈ ਨੀ ਗੀ। ਇੱਥੇ ਦੋ ਹਜ਼ਾਰ ਤਿੰਨ ਮਾਡਲ ਦਾ ਆਪਾਂ ਟੈਸਟਿੰਗ ਕੀਤੀ ਆ ਬ੍ਰੇਕਾਂ ਬਰੂਕਾਂ ਦੀ ਪੂਰੀ, ਐ ਬਣਾਦਾ ਵਾਹਣ। ਉਹ ਵੀ ਆਪਣਾ ਤਿਆਰ ਹੋਈ ਜਾਂਦਾ, ਉਹਦੀ ਵੀਡੀਓ ਪਾਵਾਂਗੇ ਆਪਾਂ। ਪਹਿਲਾਂ ਵਾਲਾ ਆਪਣਾ ਜਿਹੜਾ ਬੋਰ ਸੀਗਾ ਬਰੇਤੀ ਕੱਢਣ ਲੱਗ ਗਿਆ ਸੀ, ਪਾਣੀ ਮਾੜਾ ਸੀਗਾ, ਫਸਲ ਮਾਰਨ ਹੋ ਜਾਂਦੀ ਹੈ। ਤੇ ਇੱਕ ਆਪਣਾ ਜਿਹੜਾ ਰਹਿੰਦਾ ਖੂੰਹਦਾ ਟਰਾਂਸਫਾਰਮਰ ਚੋਰੀ ਕਰਕੇ ਲੈ ਗਏ। ਇਹ ਹੁਣ ਕੋਠਾ ਵਗੈਰਾ ਚੱਕ ਦੇਣਾ ਆਪਾਂ, ਇੱਧਰ ਪਾਵਾਂਗੇ ਤੇ ਜਿਹੜਾ ਵਧੀਆ ਬਣਾਵਾਂਗੇ ਡਿੱਗੀ ਵਗੈਰਾ ਪੂਲ ਟਾਈਪ ਇੱਥੇ ਕਰਨਾ ਹੁਣ ਆਪਾਂ ਬੋਰ। ਇਹ ਹੁਣ ਆਪਾਂ ਲੈ ਚੱਲੇ ਆ, ਹੁਣ ਉੱਥੇ ਹੀ ਪਹੁੰਚ ਕੇ ਮਿਲਦੇ ਆ ਤੁਹਾਨੂੰ ਖੇਤ। ਖੇਤੋਂ ਉਹ ਲੈ ਕੇ ਆਉਣੀਆਂ ਪਾਈਪਾਂ, ਕਣਕ ਵੀ ਆਪਣੀ ਆਈ ਪਈ ਆ। ਆਹ ਸਿਸਟਮ ਵੀ ਠੀਕ ਆ ਨਾ, ਨਾਲ ਤਾਂ ਇਹੀ ਮਸ਼ੀਨਾਂ ਮਸ਼ੀਨ ਪਾਈਪਾਂ ਲਾ ਦਿੰਦੀ ਆ, ਇਹੀ ਮਸ਼ੀਨ ਆ ਬੋਰ ਕਰ ਦਿੰਦੀ ਆ ਜ਼ਮੀਨ 'ਚ। ਇਹ ਹੋਣਗੀਆਂ ਪੰਜਾਹ ਪਾਈਪਾਂ, ਪੱਚੀ ਪੱਚੀ ਆ ਜਾਣਗੀਆਂ ਹੋਰ ਟਰਾਲੇ 'ਚ ਪੱਚੀ। ਆਹ ਬੋਰ ਪਾਣੀ ਚਕਾਤਾ ਬਾਈ ਹੈਂ।
ਲੈ ਵੀ ਆਹ ਤਾਂ ਭਰ ਲਈਆਂ ਪਾਈਪਾਂ, ਲੱਦ ਲਈ ਟਰਾਲੀ। ਬਾਈ ਯਾਰ ਇਹਨੇ ਮੌਜ ਨਾਲ ਹੀ ਲੈ ਗਿਆ ਟਰੈਕਟਰ। ਇਹ ਵੀ ਤਿੰਨ ਸੌ ਪਚਵੰਜਾ ਐਕਸਪੋਰਟ ਹੈ। ਇਹਨੂੰ ਭਾਈ ਢਲਾਣ ਤੇ ਲਾਉਣਾ ਪਿਆ, ਚਾਰਜ ਨਹੀਂ ਸੀ ਬੈਟਰੀ। ਲੈ ਪਾਲਾ ਜਿਹੜੀ ਨੂੰ। ਲੈ ਵੀ ਲੱਦ ਲਈਆਂ ਪਾਈਪਾਂ ਦੇ ਚ ਜਿਹੜੀਆਂ ਰਹਿ ਗਈਆਂ ਸੀ। ਚੱਲ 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 ਚੱਲ, ਵਜਨ ਕਾਫੀ ਬਣ ਜਾਂਦਾ ਪਾਈਪਾਂ ਦਾ। ਦੋ ਕੁਇੰਟਲ ਦੇ ਕਰੀਬ ਹੋਊਗੀ ਇੱਕ ਪੈਪ, ਦਸ ਫੁੱਟ ਦੀ। ਬਸ ਦਸ ਫੁੱਟ ਦੀ ਹੈ ਪੈਪ ਤੇ ਦੋ ਕੁਇੰਟਲ ਦਾ ਵਜਨ ਆ ਤੇ ਪੱਚੀ ਕੁ ਪਾਈਪਾਂ ਹੋਣਗੀਆਂ ਇਹ 'ਚ ਵੀ। ਰੇਸ ਰੱਖ ਲਾ, ਚੱਲ ਵੀ ਚੱਲ, ਜਾਣ ਦੇ, ਉਹ ਨਹੀਂ ਹੁੰਦਾ, ਜਾਣ ਦੇ ਜਾਣ ਦੇ। ਇਹ ਓਟੇ ਲੱਗ ਗਿਆ।
ਫੋਟੋ ਕੋਟਾ ਕੱਢ ਦੀ
ਹੈਂ, ਚੱਲ ਵੀ। ਲੈ ਵੀ ਓਟਾ ਹੀ ਲੱਗਿਆ ਸੀ, ਲੈ ਗਿਆ ਖਿੱਚ ਕੇ। ਖੜ ਜਾ, ਪਰਾਂ ਹੋ ਜਾ ਮਾੜਾ, ਬ੍ਰੇਕ ਹੈ ਨਹੀਂ ਕਹਦੇ। ਚੱਲ ਖੜ ਜਾ, ਆ ਇਤਨਾ ਬੜਾ ਦਾਬ ਦੇ ਟੁੱਟ ਜਮਾ ਹੀ ਇਹ। ਸਟੀਅਰਿੰਗ ਸਟੀਅਰਿੰਗ ਦਾ ਯਾਰ ਭਰਿਆ ਦਾ ਸਪੋਰਟ ਦਾ ਸਾਡੇ ਦਾ। ਹੁਣ ਆਉਣ ਦੇ ਬੈਕ।
ਬਸ ਬਸ ਸਿੱਧਾ ਹੀ ਲੈ ਜੀ ਇੱਧਰ। ਲੈ ਵੇ ਇੱਧਰ ਨੂੰ ਬਾਹਲਾ ਜਾ ਵੜਿਆ ਟਰੈਕਟਰ। ਹੁਣ ਕੱਲਾ ਟਰੈਕਟਰ ਕੱਢਣਾ ਪਊ ਪਹਿਲਾਂ ਟੋਚਨ ਪਾ ਕੇ। ਢਲਾਣ ਚ ਟਰੈਕਟਰ ਮੁੜਿਆ ਨੀਗਾ, ਮਿੱਟੀ ਵਾਲੀ ਸਿੱਟੀ ਹੋਈ ਆ ਇੱਥੇ। ਇੱਧਰ ਭਰਤ ਪਾਤੀ, ਇੱਧਰੋਂ ਨੀਵਾਂ ਕਰਤਾ, ਲਾਂਘਾ ਥੋੜਾ ਰਹਿ ਗਿਆ। ਮਸ਼ੀਨ ਨਹੀਂ ਮੁੜਦੀ ਇੱਥੋਂ, ਟਰੈਕਟਰ ਕਾ ਉੱਤੋਂ ਹੀ ਚੜਾ ਕੇ ਮੋੜਦੇ ਹੋ। ਰੇਤਾ ਸੀਗਾ ਪੋਲਾ, ਪਰਾਂ ਨੂੰ ਜਾ ਵੜਿਆ ਟਰੈਕਟਰ। ਹੁਣ ਮਸ਼ੀਨ ਦੇਖਦੇ ਆ ਘੁਮਾ ਕੇ ਆਏ ਨੂੰ ਉਹ ਕਰਕੇ। ਵੈਸੇ ਆ ਭਾਈ ਵਾਹਣ ਵਾਲੇ ਦੀ ਵੀ ਗਲਤੀ ਹੈਗੀ ਤੇ ਢਲਾਣ ਬਣਾਈ ਬੈਠਾ ਆਪਦੇ ਨੇ ਯਾਰ। ਕੋਈ ਚੀਜ਼ ਟਰਾਲੀ ਵੀ ਹੁਣ ਮਤਲਬ ਕਣਕਾਂ ਵੱਢ ਕੇ ਲਿਆਉਣੀਆਂ ਤੇ ਇੱਧਰ ਨੂੰ ਟਰੈਕਟਰ ਢਲਦਾ ਹੈਗਾ, ਤੇ ਆਪਦਾ ਭਾਈ ਮਿੱਟੀ ਪਾ ਕੇ ਪਿੱਛੇ ਨੂੰ ਆਪਦਾ ਵਾਹਣ ਦੇ ਕਰ ਲਓ। ਬਸ ਇੱਧਰ ਓਟਾ ਨਿਕਲ ਗਿਆ ਬਾਈ। ਚੱਲ ਜਾਣ ਦੇ, ਜਾਣ ਦੇ, ਹੌਲੀ ਹੌਲੀ ਲਾ, ਲੋਲ ਵਾਲਾ ਇਹਦਾ, ਲੋਲ ਵਾਲਾ ਲੋ।
ਖੜ ਜਾ ਖੜ ਜਾ, ਟਾਇਰ ਲੱਗਦਾ ਇੱਧਰ। ਚੱਲ ਦੇ ਗਾਸ, ਟੋਜਨ ਪਾ ਕੇ ਕੱਢਣਾ ਪੈ ਰਿਹਾ ਬਈ ਪਿੱਛੇ ਨੂੰ। ਖੜ ਜਾ ਓਏ, ਰੋਕ ਲਾ। ਆ ਇਹਦਾ ਪੰਗਾ ਹੀ ਪੈ ਗਿਆ। ਬਸ ਨਾ ਉਧਰਲੇ ਟਰੈਕਟਰ ਦਾ ਜ਼ੋਰ ਲੱਗੀ ਜਾਂਦਾ। ਚੱਲ ਚੱਲ ਚੱਲ,
ਸਿੱਧਾ ਰੱਖ, ਸਿੱਧਾ ਹੋ ਜਾਣਾ ਮੋੜਨਾ।
ਆਉਣ ਦੇ ਆਉਣ ਦੇ, ਸਿੱਧਾ ਆਉਣ ਦੇ।
ਥੋੜਾ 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 ਥੋੜਾ।
ਮੋੜ ਦੇ ਮੋੜ ਦੇ, ਇੱਧਰ ਮੋੜ ਦੇ, ਪਿੱਛੇ ਕਰ ਲਾ। ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਪਹੀਆਂ ਵਾਲੇ ਸਿਆਪੇ ਕਿੰਨਾ ਕਿੰਨਾ ਨੂੰ ਪੈਂਦੇ ਆ। ਨਾ ਤਾਂ ਮਸ਼ੀਨ ਜਾਂਦੀ ਆ ਤੇ ਨਾ ਹੀ ਕੋਈ ਆਪ ਲਿਆ ਸਕਦੇ ਕੋਈ। ਜੋ ਪੈ ਗਿਆ ਪੈ ਗਿਆ ਫਰਕ ਬਹੁਤ ਆ। ਜਾਣ ਦੇ ਜਾਣ ਦੇ, ਆਰਾਮ ਨਾਲ ਮੋੜ ਦੇ ਫੁੱਲ, ਇੱਧਰੋਂ ਥੱਲੇ ਜਾਊਗਾ। ਖੜ ਜਾ ਖੜ ਜਾ, ਇੱਥੇ ਰੋਕ ਲਾ, ਉਹਦੇ ਨਾਲ ਟੋਜਨ ਪਾ ਲੈਨੇ ਆ। ਆ ਟਾਇਰ ਨਾ ਜਾਵੇ ਇੱਥੇ ਥੱਲੇ।
ਇਹਨੇ ਵੀਡੀਓ ਪਾਤੀ, ਕਹਿੰਦੇ ਵੀ ਥੱਲੇ ਲੱਗ ਗਈ ਮਸ਼ੀਨ ਹੈ।
ਹੋਰ ਥੱਲੇ ਡਿੱਗ ਪਈ ਯਾਰ। ਚਲੋ ਜੀ, ਸਹੀ ਨਿਕਲ ਗਈ ਹੈ। ਠੀਕ ਆ,
ਸੋ ਫਾਈਨਲੀ ਦੋਸਤੋ, ਮਿਲਦੇ ਹਾਂ ਕੱਲ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸੋ ਅੱਜ ਆਪਾਂ ਮਸ਼ੀਨ ਖੇਤ ਪਹੁੰਚਦੀ ਕਰਤੀ ਹੈ ਜੀ।
ਚਲੋ ਜੀ, ਹੁਣ ਆਪਾਂ ਛੱਡ ਕੇ ਅੱਗੇ ਘਰੇ ਤੇ ਬਾਅਦ ਚ ਆਉਣੇ ਗੇੜਾ ਮਾਰ ਕੇ।